ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTAN ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਜੋ ਸਾਂਝਾ ਕਰਨ ਜਾ ਰਹੇ ਹਾਂ, ਵੈਸੇ ਤਾਂ ਹਰ ਇੱਕ ਵਿਸ਼ਾ ਖਾਸ ਹੀ ਹੁੰਦਾ ਹੈ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ ਤੇ ਸਮਝਣਾ, ਫਿਰ ਅਮਲ ਕਰਨਾ। ਤੇ ਬਾਕੀ ਇੱਥੇ ਇਹ ਗੱਲ ਕਵਾਂਗੇ ਕਿ ਜੇ ਤੁਹਾਨੂੰ ਕਿਸੇ ਹੋਰ ਭਾਸ਼ਾ ਦੇ ਵਿੱਚ ਸਾਡੀ ਵੀਡੀਓ ਆਉਂਦੀ ਹੈ ਤਾਂ ਤੁਹਾਨੂੰ ਖੁਦ ਨੂੰ ਹੀ ਸੈਟਿੰਗ ਕਰਨੀ ਪਵੇਗੀ। ਆਪਾਂ ਇੱਕ ਸ਼ਾਰਟ ਵੀਡੀਓ ਪਾਈ ਹੋਈ ਹੈ ਜੀ, ਤੁਸੀਂ ਉਹ ਸ਼ਾਰਟ ਵੀਡੀਓ ਦੇਖੋ, ਜਿਵੇਂ ਉਹਦੇ ਉੱਤੇ ਆਪਾਂ ਸਾਰਾ ਦਿਖਾਇਆ ਹੋਇਆ ਕਿ ਕਿਵੇਂ ਆਵਾਜ਼ ਨੂੰ ਸਹੀ ਕੀਤਾ ਜਾ ਸਕਦਾ, ਉਸ ਤਰੀਕੇ ਦੇ ਨਾਲ ਕਰੋਗੇ ਤੇ ਆਵਾਜ਼ ਪਹਿਲਾਂ ਪੰਜਾਬੀ 'ਚ ਹੀ ਆਵੇਗੀ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਕਿ ਜਿਨ੍ਹਾਂ ਦੇ ਸਿਰ ਹੱਦੋਂ ਵੱਧ ਟੈਨਸ਼ਨਾਂ ਪੈ ਜਾਂਦੀਆਂ ਹੈ, ਪਰੇਸ਼ਾਨੀ ਆ ਜਾਂਦੀ ਹੈ, ਸੋ ਮਨ ਨਹੀਂ ਲੱਗਦਾ ਬੰਦਗੀ ਦੇ ਵਿੱਚ, ਸੋ ਉਹਨਾਂ ਲਈ ਖਾਸ ਹੈ ਵਿਸ਼ਾ ਇਹ। ਸੋ ਵੈਸੇ ਕੱਲ੍ਹ ਵੀਰਵਾਰ ਦਾ ਦਿਨ ਹੈ ਜੀ, ਆਪ ਸਭ ਰੂਹਾਂ ਨੂੰ ਵੀਰਵਾਰ ਮੁਬਾਰਕ ਹੋਵੇ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤੇ ਜੇ ਕਿਸੇ ਨੇ ਕੋਈ ਸਵਾਲ ਕੀਤਾ ਹੈ ਤੇ ਉਹਦਾ ਜਵਾਬ ਮਿਲ ਗਿਆ ਹੈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਜਿਨ੍ਹਾਂ ਨੇ ਸਵਾਲ ਕੀਤਾ ਹੁੰਦਾ ਆਪਣਾ ਨਾਮ ਵੀ ਲਿਖਿਆ ਕਰੋ ਜੀ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਨਾਲ ਲੱਗਦੀ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮਲਜੀਤ ਨਾਮ ਤੋਂ ਕਮੈਂਟ ਹੈ ਜੀ, ਤੇ ਜਿਨ੍ਹਾਂ ਦੇ ਸੇਮ ਕਮੈਂਟ ਇਸ ਤਰ੍ਹਾਂ ਦੇ ਆਏ ਹੋਏ ਆ ਜੀ, ਸਾਰਿਆਂ ਦਾ ਹੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਇੱਥੇ ਜਾਣੀ ਦੁਆਵਾਂ ਦਿੱਤੀਆਂ ਹੋਈਆਂ ਆ ਕਿ ਜਿਨ੍ਹਾਂ ਨੇ ਲਿਖਿਆ ਹੈ ਕਿ ਵੀਡੀਓ ਸੁਣ ਕੇ ਆਨੰਦ ਬਹੁਤ ਆਉਂਦਾ ਹੈ, ਮਨ ਨੂੰ ਸਕੂਨ ਮਿਲ ਜਾਂਦਾ ਹੈ, ਆਪ ਨੂੰ ਕਹਿੰਦੇ ਕਿ ਤੰਦਰੁਸਤੀ ਮਾਲਕ ਬਖਸ਼ੇ, ਲੰਬੀਆਂ ਉਮਰਾਂ, ਸੋ ਐਸੀਆਂ ਦੁਆਵਾਂ ਮਿਲਦੀਆਂ ਨੇ ਜੀ। ਸੋ ਸਾਰਿਆਂ ਦਾ ਆਪਾਂ ਇੱਕ ਵਾਰ 'ਚ ਹੀ ਧੰਨਵਾਦ, ਸ਼ੁਕਰੀਆ ਕਰਦੇ ਹਾਂ। ਸੋ ਮਾਲਕ ਆਪ ਸਭ ਰੂਹਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੋ ਜਿਨ੍ਹਾਂ 'ਤੇ ਖਾਸ ਮਾਲਕ ਦੀ ਨਜ਼ਰ ਹੁੰਦੀ ਹੈ, ਜਿਹੜੇ ਉਹ ਪਰਮਾਤਮਾ ਦੀ ਨਜ਼ਰ ਵਿੱਚ ਰਹਿੰਦੇ ਨੇ, ਸਮਾਂ ਕੱਢਦੇ ਨੇ, ਜਿਵੇਂ ਕਿ ਤੁਸੀਂ ਵੀਡੀਓ ਨੂੰ ਸੁਣਦੇ ਹੋ, ਸਮਾਂ ਕੱਢਦੇ ਹੋ। ਵੈਸੇ ਅੱਜ ਗਲਾ ਠੀਕ ਨਹੀਂ ਹੈ ਥੋੜ੍ਹਾ। ਸੋ ਪਰਮਾਤਮਾ ਉਹਨਾਂ 'ਤੇ ਕਿਰਪਾ ਕਰਦਾ ਹੈ। ਸੋ ਕਿਰਪਾ ਕਿਵੇਂ ਹੁੰਦੀ ਆ ਕਿ ਤੁਸੀਂ ਜਿਹੜੀ ਚੀਜ਼ ਨੂੰ ਮਨ ਲਗਾ ਕੇ ਸੁਣੋਗੇ, ਜਾਣੀ ਕਿ ਜਿਹੜੀ ਪਰਮਾਤਮਾ ਨਾਲ ਜੁੜੀ ਹੋਈ ਗੱਲ ਨੂੰ ਮਨ ਲਗਾ ਕੇ ਸੁਣ ਰਹੇ ਹੋ, ਇਹ ਉਹ ਬਹੁਤ ਵੱਡੀ ਕਿਰਪਾ ਹੈ। ਕਿਰਪਾ ਹੈ, ਇਸ ਲਈ ਮਨ ਟਿਕ ਰਿਹਾ ਆ, ਕਿਉਂਕਿ ਮਨ ਨੂੰ ਟਿਕਾਉਣਾ ਹੈ ਮੁਸ਼ਕਲ ਆ, ਪਰ ਨਾਮੁਮਕਿਨ ਨਹੀਂ। ਜੇ ਇਨਸਾਨ ਟਿਕਾਉਣ 'ਤੇ ਆ ਜਾਵੇ, ਸਮਾਂ ਕੱਢਦਾ ਜਾਵੇ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੇ ਤਾਂ ਮਨ ਟਿਕ ਜਾਂਦਾ ਆ। ਟਿਕਦਾ ਉਦੋਂ ਫਿਰ ਮਾਲਕ ਕਿਰਪਾ ਕਰ ਦਿੰਦਾ ਕਿ ਇਨਸਾਨ ਕੋਸ਼ਿਸ਼ ਕਰ ਰਿਹਾ ਆ।
ਸੋ ਇਹ ਬਹੁਤ ਵੱਡੀ ਮਾਲਕ ਦੀ ਕਿਰਪਾ ਹੈ ਜੀ। ਤੁਸੀਂ ਆਨੰਦ ਲੈਂਦੇ ਹੋ ਵੀਡੀਓ ਦਾ, ਸੁਣਦੇ ਹੋ, ਸਮਝਦੇ ਹੋ, ਤਦ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਸਕੂਨ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਹਰਜੀਤ ਕੌਰ ਵੱਲੋਂ ਇਹ ਕਮੈਂਟ ਹੈ ਜੀ ਤੇ ਲਿਖਦੇ ਨੇ ਕਿ ਅਸੀਂ ਮਾਂ ਚਿੰਤਪੁਰਨੀ ਦੀ ਜੋਤ ਕਰਦੇ ਹਾਂ, ਸੇਵਾ ਵੀ ਕਰਦੇ ਹਾਂ ਰੋਜ਼, ਪਰ ਸਰੀਰ ਵਿੱਚ ਦਰਦਾਂ ਪੈਂਦੀਆਂ ਰਹਿੰਦੀਆਂ ਹੈ। ਇੰਨੀ ਬੰਦਗੀ ਕਰਨ ਦੇ ਪਤਾ ਨਹੀਂ ਬਾਵਜੂਦ ਵੀ ਸਰੀਰ ਠੀਕ ਨਹੀਂ ਰਹਿੰਦਾ, ਸੋ ਕੋਈ ਫਰਕ ਨਹੀਂ ਪੈ ਰਿਹਾ। ਸੋ ਵੈਸੇ ਤਾਂ ਕਮੈਂਟ ਦੇ ਵਿੱਚ ਸਾਰਾ ਕੁਛ ਇਸੇ ਤਰ੍ਹਾਂ ਦਾ ਲਿਖਿਆ ਹੋਇਆ, ਕਾਫੀ ਵੱਡਾ ਆ, ਸ਼ੋਰਟ 'ਚ ਦੱਸਦੇ ਹਾਂ। ਸੋ ਦੇਖੋ ਜੀ, ਬੰਦਗੀ ਦੇ ਨਾਲ ਦੁੱਖ ਨੂੰ ਨਾ ਜੋੜੋ ਕਿ ਅਸੀਂ ਬੰਦਗੀ ਕਰਦੇ ਹਾਂ ਤੇ ਸਾਡੇ 'ਤੇ ਦੁੱਖ ਆ ਰਿਹਾ ਹੈ। ਸੋ ਜੋ ਸਾਡੇ ਕਰਮਾਂ ਵਿੱਚ ਦੁੱਖ ਲਿਖਿਆ ਹੈ, ਵੈਸੇ ਤਾਂ ਜਿਹੜੀਆਂ ਰੂਹਾਂ ਬੰਦਗੀ ਕਰਦੀਆਂ ਹੈ, ਸੋ ਉਹਨਾਂ ਦਾ ਦੁੱਖ ਘੱਟ ਜਾਂਦਾ ਹੈ। ਸੋ ਕਿਉਂਕਿ ਦੁੱਖ ਜ਼ਿਆਦਾ ਹੁੰਦਾ ਆ ਅਤੇ ਜੋ ਅਸੀਂ ਸੇਵਾ ਕੀਤੀ ਆ, ਬੰਦਗੀ ਕੀਤੀ, ਉਹਦੇ ਰਾਹੀਂ ਸਾਡਾ ਦੁੱਖ ਉਹ ਕੱਟਿਆ ਜਾਂਦਾ ਅਤੇ ਥੋੜ੍ਹੇ ਵਿੱਚ ਹੀ ਸਾਨੂੰ ਬਚਾਅ ਮਿਲ ਜਾਂਦਾ ਹੈ, ਕਿਉਂਕਿ ਸੇਵਾ ਕੀਤੀ ਹੋਈ ਆ। ਕਿਉਂਕਿ ਦੁੱਖ ਜਿਹੜਾ ਲਿਖਿਆ ਹੋਇਆ ਆ ਕਰਮਾਂ ਵਿੱਚ, ਉਹ ਆਉਣਾ ਹੀ ਆਉਣਾ ਆ, ਪਰ ਥੋੜ੍ਹਾ ਘੱਟ ਕੇ ਆਉਂਦਾ ਆ। ਜਿੱਥੇ ਸਾਡਾ ਜ਼ਿਆਦਾ ਨੁਕਸਾਨ ਹੋਣਾ ਹੁੰਦਾ ਆ, ਉੱਥੇ ਫਿਰ ਮਾਲਕ ਥੋੜ੍ਹੇ ਵਿੱਚ ਸਾਡਾ ਦੁੱਖ ਜਿਹੜਾ ਆ ਉਹ ਸਾਨੂੰ ਸਹਾਰਨ ਦੀ ਹਿੰਮਤ ਦਿੰਦਾ ਹੈ। ਸੋ ਜੇਕਰ ਹਿੰਮਤ ਮਿਲਦੀ ਆ, ਦੁੱਖ ਆਉਂਦਾ ਹੈ, ਦੁੱਖ ਚਲਾ ਜਾਂਦਾ ਆ, ਫਿਰ ਕੋਈ ਹੋਰ ਦੁੱਖ ਆ ਜਾਂਦਾ, ਤੇ ਕਦੇ ਵੀ ਟੈਨਸ਼ਨ ਨਾ ਲਓ, ਕਿਉਂਕਿ ਜੋ ਦੁੱਖ ਸਾਨੂੰ ਬੁਢਾਪੇ ਵਿੱਚ ਆਉਣੇ ਆ, ਕਿਉਂਕਿ ਜਦੋਂ ਹੁਣ ਅਸੀਂ ਸੇਵਾ ਵਿੱਚ ਪਵਾਂਗੇ ਤਾਂ ਉਹ ਦੁੱਖ ਸਾਨੂੰ ਜਵਾਨੀ ਵਿੱਚ ਹੀ ਆਉਣੇ ਸ਼ੁਰੂ ਹੋ ਜਾਣਗੇ। ਤੇ ਉਹ ਜੋ ਅੱਜ ਦੁੱਖ ਆ ਰਹੇ ਆ, ਉੱਥੇ ਤੁਸੀਂ ਘਬਰਾਓ ਨਾ, ਕਿਉਂਕਿ ਜਦੋਂ ਅਸੀਂ ਜਵਾਨ ਹੁੰਦੇ ਹਾਂ, ਦੁੱਖ ਸਹਾਰਨ ਦੀ ਹਾਲਤ ਵਿੱਚ ਜਾਣੀ ਅਸੀਂ ਹੈਗੇ ਹਾਂ, ਅਸੀਂ ਦੁੱਖ ਨੂੰ ਸਹਾਰ ਸਕਦੇ ਹਾਂ। ਤੇ ਜਦੋਂ ਇਸ ਮਾਹੌਲ ਦੇ ਵਿੱਚ ਦੁੱਖ ਆਉਂਦਾ ਆ ਤਾਂ ਕਦੇ ਵੀ ਟੈਨਸ਼ਨ ਨਾ ਲਓ, ਕਿਉਂਕਿ ਬੁਢਾਪੇ ਦੇ ਵਿੱਚ ਦੁੱਖ ਸਹਿਣਾ ਬਹੁਤ ਮੁਸ਼ਕਲ ਆ। ਇਨਸਾਨ ਕਮਜ਼ੋਰ ਹੋ ਜਾਂਦਾ, ਉਹੋ ਜਿਹਾ ਨਹੀਂ ਰਹਿੰਦਾ ਕਿ ਦੁੱਖ ਨੂੰ ਸਹਾਰ ਸਕੇ। ਤੁਸੀਂ ਸ਼ੁਕਰਾਨਾ ਕਰੋ ਕਿ ਅਸੀਂ ਬੰਦਗੀ ਕਰ ਰਹੇ ਹਾਂ, ਸਾਡੇ ਦੁੱਖ ਜਿਹੜੇ ਕੱਟੇ ਜਾ ਰਹੇ ਆ। ਤੇ ਇੱਕ ਹੁੰਦੀ ਰੂਹ ਕਿ ਕੋਈ ਸੇਵਾ ਨਹੀਂ ਕਰਦੀ, ਕਿਸੇ ਨੂੰ ਮੰਨਦੇ ਨਹੀਂ ਹੈ, ਤੇ ਉਸ ਫਿਰ ਸਮੇਂ ਦੇ ਹਿਸਾਬ ਨਾਲ ਜਦੋਂ ਬਦਲਦੇ ਆ, ਰੱਬ ਵੱਲ ਤੁਰਦੇ ਆ, ਤਾਂ ਫਿਰ ਦੁੱਖ ਆਉਣੇ ਸ਼ੁਰੂ ਹੋ ਜਾਂਦੇ। ਜਦ ਤੱਕ ਤਾਂ ਇਨਸਾਨ 'ਤੇ ਬੁਢਾਪਾ ਆ ਜਾਂਦਾ ਤਾਂ ਫਿਰ ਉਹ ਦੁੱਖ ਸਹਾਰੇ ਨਹੀਂ ਜਾਂਦੇ। ਸੋ ਜਵਾਨੀ ਦੇ ਵਿੱਚ ਅਸੀਂ ਦੁੱਖ ਨੂੰ ਸਹਾਰ ਸਕਦੇ ਹਾਂ, ਬਰਦਾਸ਼ਤ ਕਰ ਸਕਦੇ ਹਾਂ, ਤੇ ਉਹ ਜਿੱਦਾਂ ਜਿੱਦਾਂ ਦੁੱਖ ਆਉਂਦਾ ਆ, ਸ਼ੁਕਰਾਨਾ ਕਰਦੇ ਜਾਓ ਕਿ ਸਾਡੇ ਕਰਮਾਂ 'ਚ ਜਿੰਨਾ ਦੁੱਖ ਲਿਖਿਆ ਉਹ ਘੱਟ ਹੁੰਦਾ ਜਾ ਰਿਹਾ, ਕਿਉਂਕਿ ਬੰਦਗੀ ਕਰਨ ਦੇ ਨਾਲ ਦੁੱਖ ਨਹੀਂ ਆਉਂਦਾ, ਬੰਦਗੀ ਕਰਨ ਦੇ ਨਾਲ ਸਾਡਾ ਬਚਾਅ ਹੀ ਹੁੰਦਾ ਆ। ਉਹ ਮਾਲਕ ਕਿਰਪਾ ਹੀ ਕਰਦਾ ਆ, ਸਾਨੂੰ ਦੁੱਖਾਂ ਤੋਂ ਬਚਾਉਂਦਾ ਆ। ਕਦੇ ਇਹ ਨਹੀਂ ਕਹਿਣਾ ਕਿ ਬੰਦਗੀ ਨਾਲ ਦੁੱਖ ਆਉਂਦੇ ਆ। ਸੋ ਜਿਹੜਾ ਵੀ ਇਨਸਾਨ ਸੇਵਾ ਕਰੇਗਾ, ਬੰਦਗੀ ਕਰੇਗਾ, ਉਹਦੀ ਜ਼ਿੰਦਗੀ ਵਿੱਚ ਦੁੱਖ ਬਹੁਤ ਆਉਂਦੇ ਨੇ, ਪਰ ਸਮੇਂ ਦੇ ਹਿਸਾਬ ਨਾਲ ਉਹ ਦੁੱਖ ਚਲੇ ਜਾਂਦੇ ਨੇ। ਸੋ ਜੇਕਰ ਦੁੱਖ ਆ ਕੇ ਚਲਾ ਜਾਂਦਾ ਆ ਤੇ ਉੱਥੇ ਆਪਣੇ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਮਾਲਕਾ, ਸਾਨੂੰ ਆਹ ਦੁੱਖ ਤੋਂ ਛੁਟਕਾਰਾ ਮਿਲ ਗਿਆ, ਪਰ ਲੱਗਦਾ ਨਹੀਂ ਸੀ ਆਰਾਮ ਆਊਗਾ। ਸੋ ਦੁੱਖ ਨੂੰ ਆਰਾਮ ਦੇਣ ਵਾਲਾ ਕੌਣ ਹੈ? ਉਹ ਮਾਲਕ ਜਿਹਦਾ ਤੁਸੀਂ ਨਾਮ ਲੈ ਰਹੇ ਹੋ। ਜਿੰਨੀ ਜ਼ਿਆਦਾ ਸੇਵਾ ਕਰੋਗੇ, ਉਨੀ ਜਲਦੀ ਤੁਹਾਡੇ ਦੁੱਖਾਂ ਦਾ ਖਾਤਮਾ ਹੁੰਦਾ ਜਾਣਾ ਹੈ ਜੀ, ਨਾਸ਼ ਹੁੰਦਾ ਜਾਣਾ ਦੁੱਖਾਂ ਦਾ ਅਤੇ ਅੱਗੇ ਅੱਗੇ ਸਮਾਂ ਵਧੀਆ ਆਉਂਦਾ ਜਾਣਾ ਆ। ਸੋ ਸੇਵਾ ਕਰਨ ਵਾਲੀਆਂ ਰੂਹਾਂ ਇਹ ਤਾਂ ਕਹਿ ਦਿੰਦੀਆਂ ਹੈ ਕਿ ਅਸੀਂ ਸੇਵਾ ਕਰਦੇ ਹਾਂ, ਸਾਡੇ 'ਤੇ ਦੁੱਖ ਬਹੁਤ ਆ ਰਿਹਾ, ਪਰ ਕਦੇ ਇਹ ਨਹੀਂ ਕਹਿੰਦੀਆਂ ਕਿ ਅਸੀਂ ਸੇਵਾ ਕਰਦੇ ਹਾਂ, ਸੇਵਾ ਕਰਨ ਨਾਲ ਜ਼ਿੰਦਗੀ 'ਚ ਬਦਲਾਅ ਬਹੁਤ ਜ਼ਿਆਦਾ ਆ। ਜੇਕਰ ਤੁਸੀਂ ਉਹ ਚੰਗੇ ਸਮੇਂ ਨੂੰ ਦੁੱਖ ਵਿੱਚ ਯਾਦ ਕਰੋਗੇ ਤਾਂ ਇਹ ਸਮਾਂ ਤੁਸੀਂ ਭੁੱਲ ਜਾਓਗੇ। ਸੋ ਜਦੋਂ ਵੀ ਹੱਦੋਂ ਵੱਧ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉੱਥੇ ਬੈਠ ਕੇ ਇੱਕ ਵਾਰ ਆਪਣੇ ਬੀਤੇ ਸਮੇਂ 'ਤੇ ਧਿਆਨ ਮਾਰਿਆ ਕਰੋ ਕਿ ਜਿਸ ਦਿਨ ਤੋਂ ਇਹ ਮਾਲਕ ਦਾ ਲੜ ਫੜਿਆ ਹੋਇਆ, ਉਸ ਦਿਨ ਤੋਂ ਸਾਡੀ ਜ਼ਿੰਦਗੀ ਵਿੱਚ ਬਦਲਾਵ ਕੀ ਕੀ ਆਇਆ, ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਤੇ ਅੰਦਰ ਇੱਕ ਹਿੰਮਤ ਪੈਦਾ ਹੋਵੇਗੀ ਤੇ ਉਹ ਹਿੰਮਤ ਤੁਹਾਡੀ ਜ਼ਿੰਦਗੀ ਨੂੰ ਸਵਾਰੇਗੀ। ਕਿਉਂਕਿ ਜਦੋਂ ਅੰਦਰ ਐਨਰਜੀ ਪੈਦਾ ਹੁੰਦੀ ਆ, ਹਿੰਮਤ ਪੈਦਾ ਹੁੰਦੀ ਆ, ਤੇ ਅਸੀਂ ਬਹੁਤ ਵੱਡੇ ਵੱਡੇ ਕੰਮ ਮਾਲਕ ਤੋਂ ਲੈ ਸਕਦੇ। ਤੇ ਜਦੋਂ ਆਤਮਾ ਕਮਜ਼ੋਰ ਹੋ ਜਾਂਦੀ, ਮਾੜਾ ਸੋਚਣ ਲੱਗ ਪੈਂਦੀ, ਤੇ ਹੋਰ ਵੀ ਜ਼ਿਆਦਾ ਮਾੜਾ ਸਮਾਂ ਆਉਣ ਲੱਗ ਪੈਂਦਾ ਹੈ ਜੀ। ਸੋ ਆਤਮਾ ਨੂੰ ਮਜ਼ਬੂਤ ਕਰਨ ਲਈ ਚੰਗਾ ਵਿਚਾਰ ਆਉਣਾ ਜ਼ਰੂਰੀ ਆ। ਚੰਗੀਆਂ ਗੱਲਾਂ ਨੂੰ ਸੁਣੋ, ਚੰਗੀਆਂ ਗੱਲਾਂ ਸੋਚੋ, ਚੰਗਾ ਚੰਗਾ ਸੋਚੋਗੇ, ਜਿੱਥੇ ਮਾੜਾ ਲਿਖਿਆ ਹੈ ਉਹ ਵੀ ਚੰਗਾ ਹੋ ਜਾਣਾ ਆ। ਸੋ ਐਸੀ ਮਾਲਕ ਦੀ ਨਜ਼ਰ ਆ, ਸਿਰਫ ਸਾਡੀ ਸੋਚ ਸਹੀ ਹੋਣੀ ਚਾਹੀਦੀ, ਮਨ ਟਿਕਣਾ ਚਾਹੀਦਾ ਹੈ। ਸੋ ਬਾਕੀ ਉਮੀਦ ਕਰਦੇ ਹਾਂ ਗੱਲ ਸਮਝ ਵਿੱਚ ਆਈ ਹੋਵੇਗੀ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਸੋ ਇੱਥੇ ਪਹਿਲਾਂ ਇੱਕ ਕਮੈਂਟ ਹੀ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਇਹਨਾਂ ਦਾ ਨਾਮ ਹੈ ਪ੍ਰਕਾਸ਼। ਸੋ ਇਹ ਬਠਿੰਡੇ ਸ਼ਹਿਰ ਦੇ ਰਹਿਣ ਵਾਲੇ ਨੇ। ਸੋ ਕਹਿੰਦੇ ਨੇ ਕਿ ਮੇਰੇ ਤੋਂ ਸੇਵਾ ਕਰਦੇ ਸਮੇਂ ਚਿਰਾਗ ਟੁੱਟ ਗਏ ਸੀ, ਕਹਿੰਦੇ ਅਸੀਂ ਹੁਣ ਚਿਰਾਗ ਨਵੇਂ ਰੱਖ ਦਿੱਤੇ ਭੈਣ, ਕਹਿੰਦੇ ਕੀ ਸੰਕੇਤ? ਸੋ ਦੇਖੋ ਜੀ, ਕੋਈ ਗੱਲ ਨਹੀਂ, ਜੇਕਰ ਗਲਤੀ ਹੋ ਗਈ, ਗਲਤੀ ਇਨਸਾਨ ਤੋਂ ਹੀ ਹੁੰਦੀ ਹੈ। ਜੇ ਇਨਸਾਨ ਗਲਤੀ ਨਾ ਕਰੇ ਤਾਂ ਬਖਸ਼ੇਗਾ ਮਾਲਕ ਕਿਹਨੂੰ? ਸੋ ਜਦੋਂ ਵੀ ਕੋਈ ਐਸੀ ਗਲਤੀ ਹੋ ਜਾਂਦੀ ਹੈ ਤਾਂ ਸ਼ਮਾ ਮੰਗ ਲਓ। ਜਦ ਅਸੀਂ ਆਪਣੇ ਮਾਪੇ ਮੂਹਰੇ ਬਹਿ ਕੇ ਉਤੋਂ ਗਲਤੀ ਦੀ ਮਾਫੀ ਮੰਗਦੇ, ਉਹ ਸਾਨੂੰ ਬਖਸ਼ ਦਿੰਦੇ ਨੇ, ਤੇ ਉਹ ਤਾਂ ਫਿਰ ਸਾਰਿਆਂ ਦਾ ਮਾਪਾ ਹੈ। ਸੋ ਚਲੋ ਤੁਸੀਂ ਗਲਤੀ ਨੂੰ ਸੁਧਾਰਿਆ, ਚਿਰਾਗ ਨਵੇਂ ਰੱਖ ਦਿੱਤੇ, ਤੇ ਇਹਦੇ ਵਿੱਚ ਕੋਈ ਵੀ ਗਲਤ ਸੰਕੇਤ ਨਹੀਂ ਹੈ। ਸੋ ਇਹ ਸਭ ਕੁਛ ਸੇਵਾ ਕਰਦੇ ਕਰਦੇ ਕੁਛ ਨਾ ਕੁਛ ਐਸੀਆਂ ਗਲਤੀਆਂ ਹੋ ਹੀ ਜਾਂਦੀਆਂ, ਕੋਈ ਜਾਣ ਬੁੱਝ ਕੇ ਨਹੀਂ ਕੀਤੀ। ਜਾਣ ਬੁੱਝ ਕੇ ਗਲਤੀ ਕੀਤੀ ਹੋਵੇ ਤਾਂ ਫਿਰ ਉਹ ਮਾਫ ਨਹੀਂ ਕਰਦੇ ਛੇਤੀ, ਅਤੇ ਜੇਕਰ ਅਣਜਾਣੇ 'ਚ ਹੋ ਗਈ ਆ ਤਾਂ ਉਹਨੂੰ ਬਖਸ਼ ਦਿੰਦੇ ਨੇ, ਕਿਉਂਕਿ ਉਹ ਤਾਂ ਦਿਲਾਂ ਦੀਆਂ ਜਾਣਦੇ ਹੈ ਕਿ ਸਾਡੇ ਮਨ ਦੀ ਭਾਵਨਾ ਕਿਹੋ ਜਿਹੀ ਸੀ। ਅਤੇ ਮਨ ਵਿੱਚ ਜਦੋਂ ਪਛਤਾਵਾ ਹੋਵੇ, ਡਰ ਹੋਵੇ ਕਿ ਸਾਡੇ ਤੋਂ ਆਹ ਗਲਤੀ ਹੋ ਗਈ, ਹਾਲਾਂਕਿ ਅਸੀਂ ਜਾਣ ਬੁੱਝ ਕੇ ਨਹੀਂ ਕੀਤੀ, ਤਾਂ ਮਾਲਕ ਕੁਛ ਵੀ ਨਹੀਂ ਕਹਿੰਦਾ। ਸੋ ਪਰਮਾਤਮਾ ਹੈ, ਸੋ ਮਾਪਾ ਸਾਨੂੰ ਸਾਡੀ ਬੋਲੀ ਤੋਂ ਪਹਿਚਾਨੇਗਾ, ਅਸੀਂ ਕੀ ਬੋਲ ਰਹੇ ਉੱਤੇ ਯਕੀਨ ਕਰੇਗਾ, ਜੋ ਸਾਡੇ ਦੁਨਿਆਵੀ ਮਾਪੇ ਨੇ ਆਪਣੀਆਂ ਅੱਖਾਂ ਸਾਹਮਣੇ ਜਿਹਨੇ ਜਨਮ ਦਿੱਤਾ। ਅਤੇ ਉਹ ਮਾਪਾ ਇੱਕ ਐਸਾ ਹੈ ਜਿਹੜਾ ਸਾਡੇ ਮਨ ਦੀ ਜਾਣਦਾ, ਕਿਉਂਕਿ ਉਹ ਅੰਦਰ ਬੈਠਾ ਆ, ਸਭ ਕੁਛ ਜਾਣਦਾ ਆ। ਅਸੀਂ ਝੂਠ ਬੋਲ ਰਹੇ ਹਾਂ, ਸੱਚ ਬੋਲ ਰਹੇ ਹਾਂ, ਉਹਦੇ ਤੋਂ ਕੁਛ ਨਹੀਂ ਛੁਪਾਇਆ ਜਾ ਸਕਦਾ। ਸੋ ਇਸ ਕਰਕੇ ਅਣਜਾਣੇ 'ਚ ਹੋਈ ਗਲਤੀ ਨੂੰ ਉਹ ਮਾਲਕ ਤੁਰੰਤ ਹੀ ਬਖਸ਼ ਦਿੰਦਾ, ਫਿਰ ਵੀ ਜਾਣੇ ਅਣਜਾਣੇ 'ਚ ਹੋਈ ਗਲਤੀ ਦੀ ਮਾਫੀ ਜ਼ਰੂਰ ਮੰਗ ਲਿਆ ਕਰੋ ਜੀ, ਇਸੇ ਲਈ ਕਹੀਦਾ ਆ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਜੀ। ਸੋ ਇਹ ਉਸ ਤੋਂ ਪਹਿਲਾਂ ਆਪਾਂ ਇੱਕ ਵਾਰ ਫੇਰ ਦੱਸ ਦਈਏ ਕਿ ਤੁਹਾਨੂੰ ਜੇਕਰ ਇੰਗਲਿਸ਼ ਵਿੱਚ ਸਾਡੀ ਆਵਾਜ਼ ਸੁਣਾਈ ਦੇ ਰਹੀ ਆ ਤੇ ਸਾਡੀ ਸ਼ਾਰਟ ਵੀਡੀਓ ਇੱਕ ਪਾਈ ਹੋਈ ਹੈ ਚੈਨਲ ਤੇ, ਉਸ ਨੂੰ ਦੇਖੋ, ਉਹਦੇ ਹਿਸਾਬ ਦੇ ਨਾਲ ਤੁਸੀਂ ਆਵਾਜ਼ ਨੂੰ ਸਹੀ ਕਰ ਸਕਦੇ ਹੋ, ਜਿਵੇਂ ਉਸ ਵੀਡੀਓ ਵਿੱਚ ਦੱਸਿਆ ਗਿਆ ਹੈ, ਦਿਖਾਲਿਆ ਗਿਆ ਹੈ ਜੀ। ਸੋ ਹੁਣ ਆਪਾਂ ਗੱਲ ਕਰੀਏ ਕਿ ਜਿਨ੍ਹਾਂ ਨੂੰ ਹੱਦੋਂ ਵੱਧ ਟੈਨਸ਼ਨਾਂ ਹੁੰਦੀਆਂ ਹੈ ਜੀ, ਉਹਨਾਂ ਨੂੰ ਇੱਥੇ ਕੀ ਕਰਨਾ ਚਾਹੀਦਾ ਜਿਹਦੇ ਨਾਲ ਮੁਸ਼ਕਲ ਦਾ ਹੱਲ ਹੋ ਜਾਵੇ। ਸੋ ਨਾ ਹੀ ਕਿ ਅਸੀਂ ਉਸੇ ਮੂਡ ਵਿੱਚ ਬੈਠੇ ਰਹਿਣਾ ਆ, ਟੈਨਸ਼ਨ ਲੈ ਕੇ ਬਹਿਣਾ ਆ। ਟੈਨਸ਼ਨ ਲੈ ਕੇ ਬੈਠਾਂਗੇ ਤੇ ਕਦੇ ਮਸਲਾ ਹੱਲ ਨਹੀਂ ਹੋਵੇਗਾ। ਐਸੀ ਕੋਈ ਮੁਸ਼ਕਲ ਨਹੀਂ ਜਿਹਦਾ ਕੋਈ ਹੱਲ ਨਾ ਹੋਵੇ। ਸੋ ਹਰ ਇੱਕ ਮੁਸ਼ਕਲ ਦਾ ਹੱਲ ਪਰਮਾਤਮਾ ਨੇ ਬਣਾਇਆ ਹੋਇਆ, ਚਾਹੇ ਕੋਈ ਕੰਮ ਹੈ, ਚਾਹੇ ਕੋਈ ਕਰਮ ਹੈ। ਸੋ ਮਾਲਕ ਨੇ ਕਰਮ ਕਿਉਂ ਬਣਾਏ ਆ? ਕਿਉਂਕਿ ਉਹਦੇ ਨਾਲ ਵੀ ਸਾਡੀਆਂ ਮੁਸ਼ਕਲਾਂ ਦੇ ਹੱਲ ਹੋਣੇ ਆ। ਅਤੇ ਕੰਮ ਵੀ ਇੱਦਾਂ ਹੀ ਆ, ਕੋਈ ਖਰਾਬ ਹੋ ਜਾਂਦਾ ਤਾਂ ਉਹਦਾ ਵੀ ਕੋਈ ਨਾ ਕੋਈ ਤੋੜ ਨਿਕਲ ਆਉਂਦਾ ਹੈ, ਜਾਣੀ ਹੱਲ ਮਿਲ ਜਾਂਦਾ ਹੈ। ਸੋ ਇਸੇ ਤਰ੍ਹਾਂ ਹੈ, ਜਦੋਂ ਸਾਡੇ 'ਤੇ ਹੱਦੋਂ ਵੱਧ ਟੈਨਸ਼ਨ ਪੈਂਦੀ ਆ, ਹੱਦੋਂ ਵੱਧ, ਕਈ ਵਾਰ ਸਾਨੂੰ ਕਿਸੇ ਦੇ ਖੋਹਣ ਦਾ ਡਰ ਰਹਿੰਦਾ ਹੈ, ਕਈ ਵਾਰ ਵੈਸੇ ਹੀ ਕੋਈ ਨਾ ਕੋਈ ਐਸੀ ਮੁਸ਼ਕਲ ਆ ਜਾਂਦੀ ਆ ਅਤੇ ਮਨ ਬੜਾ ਬੇਚੈਨ, ਯਕਦਮ ਤਰੇਲੀਆਂ ਆਉਣ ਲੱਗ ਪੈਂਦੀਆਂ ਨੇ, ਯਕਦਮ ਘਬਰਾਹਟ। ਹਾਲਾਂਕਿ ਜਿਵੇਂ ਹੁਣ ਸਰਦੀਆਂ ਆ ਰਹੀਆਂ ਆ, ਹੁਣ ਵੀ ਹੋ ਰਹੀ ਸਰਦੀ, ਪਰ ਆ ਰਹੀਆਂ ਆ। ਹੱਦੋਂ ਵੱਧ ਸਰਦੀ ਦੇ ਵਿੱਚ ਵੀ ਜੇਕਰ ਇਨਸਾਨ ਨੂੰ ਟੈਨਸ਼ਨ ਹੋਵੇ ਤਾਂ ਤਰੇਲੀ ਆ ਜਾਂਦੀ, ਘਬਰਾਹਟ ਆ ਜਾਂਦੀ ਆ। ਸੋ ਇਹ ਬਹੁਤ ਵੱਡੀ ਟੈਨਸ਼ਨ ਜਦੋਂ ਪੈ ਜਾਵੇ ਮਨ 'ਤੇ, ਉਦੋਂ ਇਹ ਸਭ ਕੁਛ ਹੁੰਦਾ ਆ। ਅਤੇ ਹੁਣ ਇਹਨਾਂ ਤੋਂ ਬਚਣ ਲਈ ਕਰਨਾ ਕੀ ਹੈ? ਪਹਿਲੀ ਗੱਲ ਕਿ ਬੀਤੇ ਸਮੇਂ 'ਤੇ ਜਾਣਾ ਆ, ਜਿੱਥੇ ਜਿੱਥੇ ਉਹ ਮਾਲਕ ਨੇ ਤੁਹਾਡੀ ਬਾਂਹ ਫੜੀ ਆ, ਤੁਹਾਡੀ ਲਾਜ ਰੱਖੀ ਆ, ਤੁਹਾਨੂੰ ਡੋਲਣ ਨਹੀਂ ਦਿੱਤਾ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ। ਸੋ ਜਦੋਂ ਬੀਤੇ ਸਮੇਂ 'ਤੇ ਜਾ ਕੇ ਚੰਗੀਆਂ ਗੱਲਾਂ ਬਾਰੇ ਸੋਚਣਾ, ਬੀਤੇ ਸਮੇਂ 'ਤੇ ਉਹ ਨਹੀਂ ਜਾਣਾ, ਕਿਉਂਕਿ ਇੱਥੇ ਪਤਾ ਕੀ ਹੁੰਦਾ ਇਹ, ਜਦੋਂ ਟੈਨਸ਼ਨ ਹੁੰਦੀ ਆ, ਅਸੀਂ ਟੈਨਸ਼ਨ ਮੰਨ ਲਓ ਹੁਣ ਸਾਡੀ ਕੋਈ ਨਵੀਂ ਬਣੀ ਆ ਅਤੇ ਉਹ ਇੱਕ ਟੈਨਸ਼ਨ ਦੇ ਨਾਲ ਸਾਨੂੰ ਸਾਰੇ ਹੀ ਦੁੱਖ ਯਾਦ ਆ ਜਾਂਦੇ ਆ, ਪੁਰਾਣੀਆਂ ਵੀ ਟੈਨਸ਼ਨਾਂ ਯਾਦ ਆ ਜਾਂਦੀਆਂ। ਉੱਧਰ ਨੂੰ ਤਾਂ ਬਿਲਕੁਲ ਵੀ ਜਾਣਾ ਹੀ ਨਹੀਂ ਨਾ। ਜਦੋਂ ਵੀ ਕੋਈ ਮਨ 'ਤੇ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਚੰਗਾ ਸਮਾਂ ਸੋਚਣਾ ਆ, ਜਿੱਥੇ ਜਿੱਥੇ ਉਹ ਮਾਲਕ ਨੇ ਸਾਡੀ ਲਾਜ ਰੱਖੀ ਆ, ਬਾਂਹ ਫੜੀ ਆ, ਜਿੱਥੇ ਲੱਗਦਾ ਸੀ ਕੋਈ ਰਸਤਾ ਨਿਕਲ ਸਕਦਾ, ਉਹ ਰਾਹ ਦਿਖਾ ਲਿਆ ਮਾਲਕ ਨੇ, ਸਾਡਾ ਸਹਾਰਾ ਬਣਿਆ। ਇਹ ਗੱਲਾਂ 'ਤੇ ਗੌਰ ਕਰੋਗੇ ਅਤੇ ਜਿਵੇਂ ਆਪਾਂ ਦੱਸਿਆ ਕਿ ਤੁਹਾਨੂੰ ਹਿੰਮਤ ਮਿਲੇਗੀ ਅਤੇ ਅੰਦਰੋਂ ਹੀ ਫਿਰ ਬਚਨ ਹੋ ਜਾਣੇ ਆ। ਜਦੋਂ ਹਿੰਮਤ ਮਿਲ ਗਈ ਤਾਂ ਤੁਸੀਂ ਉਹ ਮੁਸ਼ਕਲ ਦਾ ਹੱਲ ਕਰ ਪਾਓਗੇ। ਅਤੇ ਦੂਸਰੀ ਗੱਲ ਹੈ ਕਿ ਜਦੋਂ ਹੱਦੋਂ ਵੱਧ ਟੈਨਸ਼ਨ ਆਉਂਦੀ ਆ, ਉੱਥੇ ਇਹ ਸੋਚੋ ਕਿ ਮੇਰੇ ਸੋਚਣ ਨਾਲ ਕੁਛ ਵੀ ਨਹੀਂ ਹੋਣਾ। ਅਤੇ ਹਾਲਾਂਕਿ ਉੱਥੇ ਕੋਸ਼ਿਸ਼ ਕਰ ਲਈਏ ਕਿ ਨਾਮ ਸਿਮਰਨ, ਮਨ ਨਹੀਂ ਟਿਕਦਾ, ਪਰ ਟੈਨਸ਼ਨ ਜਦੋਂ ਹੁੰਦੀ ਆ, ਸਾਨੂੰ ਕੋਈ ਕਹਿੰਦਾ ਵੀ ਹੈ ਜੇ ਵੀ ਕੋਈ ਨਾ ਟੈਨਸ਼ਨ ਨਾ ਲੈ, ਇੱਦਾਂ ਦਾ ਕੁਛ ਨਹੀਂ ਹੋਣ ਲੱਗਾ, ਪਰੇਸ਼ਾਨੀ ਨਾਲ ਕੁਛ ਨਹੀਂ ਬਣਨਾ ਹੈ। ਜਦੋਂ ਕੋਈ ਕਹਿੰਦਾ, ਪਰ ਇਹ ਟੈਨਸ਼ਨ ਦੂਰ ਨਹੀਂ ਹੁੰਦੀ, ਪਰ ਤੁਸੀਂ ਕੋਸ਼ਿਸ਼ ਕਰਨੀ ਆ, ਪਹਿਲਾਂ ਬੀਤੇ ਸਮੇਂ 'ਤੇ ਜਾਣਾ, ਉਹਦੇ ਨਾਲ ਆਤਮਾ ਮਜ਼ਬੂਤ ਹੋਵੇਗੀ। ਦੂਸਰਾ, ਨਾਮ ਸਿਮਰਨ ਨਾਲ ਧਿਆਨ ਦੇਣਾ ਤੇ ਤੀਸਰਾ, ਤੁਸੀਂ ਉਸ ਵਕਤ ਚੰਗੀ ਸੰਗਤ ਦੇ ਵਿੱਚ ਬਹਿਣ ਦੀ ਕੋਸ਼ਿਸ਼ ਕਰਨੀ ਜਿੱਥੋਂ ਤੁਹਾਡੀ ਰੂਹ ਨੂੰ ਸਕੂਨ ਮਿਲੇ ਤੇ ਤੁਹਾਨੂੰ ਇੱਕ ਐਨਰਜੀ ਫੀਲ ਹੋਵੇ ਤੇ ਚੰਗੀ ਸੰਗਤ। ਤੇ ਚੌਥਾ, ਤੁਸੀਂ ਫੋਨ ਦੇ ਉੱਤੇ ਚੰਗੇ ਵਿਚਾਰ ਸੁਣਨੇ। ਕੋਈ ਵੀ ਸਤਸੰਗ ਕੱਢ ਲਓ, ਜੇ ਨਹੀਂ ਵੀ ਮਨ ਟਿਕ ਰਿਹਾ, ਤੁਸੀਂ ਸੁਣਨਾ ਆ। ਇਹ ਸੋਚੋ ਕਿ ਅਸੀਂ ਇਹ ਕੰਮ ਕਰਨਾ ਹੀ ਕਰਨਾ। ਜਿਵੇਂ ਬਿਮਾਰ ਹੁੰਦੇ ਆ, ਕੰਮ ਕਰਨ ਦੇ ਮੂਡ 'ਚ ਨਹੀਂ ਹੁੰਦੇ, ਪਰ ਫਿਰ ਵੀ ਪਤਾ ਹੈ ਕਿ ਮਜਬੂਰੀ ਹੈ ਸਾਡੀ, ਸਾਨੂੰ ਕੰਮ ਕਰਨਾ ਹੀ ਪੈਣਾ ਆ ਤੇ ਅਸੀਂ ਉਹ ਕਰਦੇ ਹਾਂ। ਇਸੇ ਤਰ੍ਹਾਂ ਹੀ ਕਰਮ ਕਰਨੇ ਆ। ਇਹ ਚਾਰ ਗੱਲਾਂ 'ਤੇ ਗੌਰ ਕਰ ਲਓ ਤੇ ਤੁਸੀਂ ਵੱਡੀ ਤੋਂ ਵੱਡੀ ਪਰੇਸ਼ਾਨੀ ਨੂੰ ਵੀ ਦੂਰ ਕਰ ਸਕਦੇ ਹੋ, ਤੁਹਾਡੇ ਹੱਥ ਵਿੱਚ ਹੈ। ਕਿਉਂਕਿ ਤੁਹਾਨੂੰ ਥੋੜ੍ਹੀ ਹਿੰਮਤ ਕਰਕੇ ਇੱਕ ਕਦਮ ਵਧਾਉਣਾ ਪਵੇਗਾ ਤੇ ਚਾਰ ਕਦਮ ਉਹ ਮਾਲਕ ਤੁਹਾਡੀ ਤਰਫ ਆਵੇਗਾ। ਸੋ ਜਦੋਂ ਤੁਸੀਂ ਇੱਕ ਹਿੰਮਤ ਕਰੋਗੇ ਤੇ ਕਿਰਪਾ ਉਹ ਮਾਲਕ ਨੇ ਕਰ ਦੇਣੀ ਕਿ ਇਹ ਇਨਸਾਨ ਹਿੰਮਤ ਤਾਂ ਕਰ ਰਿਹਾ, ਮਿਹਨਤ ਕਰ ਰਿਹਾ ਤੇ ਇਹਦੀ ਮਿਹਨਤ ਨੂੰ ਭਾਗ ਜ਼ਰੂਰ ਲਗਾਇਆ ਜਾਵੇ। ਸੋ ਮਾਲਕ ਹਿੰਮਤ ਕਰਨ ਵਾਲੇ ਦੀ ਝੋਲੀ ਕਦੇ ਖਾਲੀ ਨਹੀਂ ਰਹਿਣ ਦਿੰਦਾ, ਮਿਹਨਤ ਦਾ ਫਲ ਜ਼ਰੂਰ ਝੋਲੀ 'ਚ ਪੈਂਦਾ। ਇਨਸਾਨ ਇਨਸਾਨ ਨਾਲ ਧੋਖਾ ਕਰ ਸਕਦਾ, ਪਰ ਪਰਮਾਤਮਾ ਕਦੇ ਵੀ ਨਹੀਂ। ਸੋ ਇਹ ਚੌਂ ਗੱਲਾਂ 'ਤੇ ਧਿਆਨ ਰੱਖੋ ਤੇ ਪਰੇਸ਼ਾਨੀਆਂ ਨੂੰ ਬਾਏ ਬਾਏ ਕਹੋ ਤੇ ਆਪਣੇ ਮਾਲਕ 'ਤੇ ਯਕੀਨ ਰੱਖਣਾ ਕਿ ਮੇਰਾ ਮਾਲਕ ਵੱਡਾ, ਪਰੇਸ਼ਾਨੀਆਂ ਨਹੀਂ ਤਾਂ ਉਹ ਤਾਂ ਉੱਥੋਂ ਵੀ ਰਾਹ ਕੱਢ ਦੇਣਗੇ ਜਿੱਥੇ ਕੋਈ ਰਸਤਾ ਨਿਕਲਣ ਦੀ ਉਮੀਦ ਹੀ ਨਹੀਂ ਹੁੰਦੀ। ਸੋ ਬਹੁਤ ਵੱਡੀ ਪਾਵਰ ਆ, ਉਹਨੂੰ ਮੰਨਦੇ ਹੋ ਤਾਂ ਫਿਕਰ ਨਾ ਕਰਿਆ ਕਰੋ, ਜੇ ਫਿਕਰ ਕਰਨਾ ਤਾਂ ਫਿਰ ਜ਼ਿਕਰ ਨਾ ਕਰੋ। ਇਹ ਸੋਚੋ ਵੀ ਜਿਨ੍ਹਾਂ ਦੀ ਘਰ ਵਿੱਚ ਮਾਨਤਾ ਹੋ ਰਹੀ ਆ, ਉਹ ਪਾਵਰ ਆ, ਉਹ ਇੱਕ ਹਸਤੀ ਆ, ਉਹ ਕੁਛ ਵੀ ਕਰ ਸਕਦੀ ਆ। ਸੋ ਉਹਦੇ 'ਤੇ ਯਕੀਨ ਰੱਖੋ, ਉਹ ਰਸਤੇ ਜ਼ਰੂਰ ਕੱਢੇਗਾ। ਸੋ ਯਕੀਨ ਹੀ ਸਭ ਤੋਂ ਵੱਡੀ ਗੱਲ ਆ ਜੀ। ਜਦੋਂ ਤੁਸੀਂ ਵਿਸ਼ਵਾਸ ਕਰਨ ਲੱਗ ਪਏ, ਮਨ ਟਿਕਾ ਲਿਆ, ਯਕੀਨ ਬਣਾ ਲਿਆ, ਤਾਂ ਫਿਰ ਹਮੇਸ਼ਾ ਕਿਰਪਾ ਹੀ ਕਿਰਪਾ ਆ ਮਾਲਕ ਦੀ ਜੀ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਤੁਸੀਂ ਵੀ ਕਰੋ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।